ਆ ਦੋ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੰਜਵਾਂ ਛੇਵਾਂ ਐਮਐਲਏ ਤੇ ਮੰਤਰੀ ਲੋਕਾਂ ਨੇ ਪਿੰਡਾਂ ਦੇ ਵਿੱਚ ਘੇਰਿਆ, ਤਿੱਖੇ ਸਵਾਲ ਕੀਤੇ ਨੇ ਤੇ ਆਮ ਆਦਮੀ ਪਾਰਟੀ ਦੇ ਸੋਚਣ ਦਾ ਟਾਈਮ ਆ ਗਿਆ।
ਦੋਸਤੋ, ਅੱਜ ਫੇਰ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਵਿਧਾਇਕ ਆ, ਲੋਕਾਂ ਨੇ ਉਸ ਨੂੰ ਅੱਜ ਘੇਰਿਆ ਏ। ਆਜ਼ਾਦ ਜੀ, ਜਿਹੜਾ ਅੱਜ ਲੋਕਾਂ ਨੇ ਐਮਐਲਏ ਨੂੰ ਘੇਰਿਆ ਏ ਤਾਂ ਉਹਨਾਂ ਨੇ ਤਿੱਖੇ ਸਵਾਲ ਕੀਤੇ ਲੋਕਾਂ ਨੇ, ਤੇ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਇਸ ਮਾਮਲੇ ਦੇ ਉੱਪਰ ਹੁਣ ਕੀ ਕਰੇਗੀ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੁਣ ਕੀ ਕਰਨਾ ਚਾਹੀਦਾ ਹੈ, ਇਹ ਸਵਾਲ ਆ ਪ੍ਰਦੀਪ ਜੀ ਤੁਹਾਡਾ। ਤੇ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਦੋ ਤਿੰਨ ਰਾਹ ਨੇ ਆਮ ਆਦਮੀ ਪਾਰਟੀ ਕੋਲ। ਇੱਕ ਰਾਹ ਤਾਂ ਹੈ ਕਿ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਕੇ ਆਉਣ। ਦੂਜਾ ਰਾਹ ਹੈ ਪੁਲਿਸ ਦੀ ਮਦਦ ਨਾਲ, ਸਖਤੀ ਨਾਲ ਤੇ ਧੱਕੇ ਨਾਲ ਲੋਕਾਂ ਦੇ ਸਵਾਲਾਂ ਨੂੰ ਚੁੱਪ ਕਰਾਉਣ ਤੇ ਦਬਾਉਣ ਲੱਗ ਪੈਣ। ਹੁਣ ਆਮ ਆਦਮੀ ਪਾਰਟੀ ਨੂੰ ਕੀ ਕਰਨਾ ਚਾਹੀਦਾ? ਦੇਖੋ, ਆਮ ਆਦਮੀ ਪਾਰਟੀ ਨੂੰ ਇਤਿਹਾਸ ਤੋਂ ਸਿੱਖਣਾ ਚਾਹੀਦਾ। ਆਮ ਆਦਮੀ ਪਾਰਟੀ ਨੂੰ ਜਿਹੜਾ ਰਾਹ ਇਹ ਆ ਦਬਾਉਣ ਵਾਲਾ, ਜੇ ਤਾਂ ਇਸ ਰਾਹ ਤੁਰ ਪਈ ਆਮ ਆਦਮੀ ਪਾਰਟੀ ਤਾਂ ਬਹੁਤ ਬੁਰੀ ਤਰ੍ਹਾਂ ਮਾਂਜੀ ਜਾਏਗੀ। ਦੇਖੋ, ਪਿਛਲੇ ਤਿੰਨ ਦਿਨਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਪੰਜਵਾਂ ਛੇਵਾਂ ਐਮਐਲਏ ਤੇ ਮੰਤਰੀ ਆ ਜਿਹਨੂੰ ਲੋਕਾਂ ਨੇ ਘੇਰਿਆ। ਹੁਣ ਅੱਜ ਫਿਰੋਜ਼ਪੁਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਆ ਰਜਨੀਸ਼ ਦਹੀਆ, ਉਹਨੂੰ ਕਿਸਾਨਾਂ ਨੇ ਘੇਰਿਆ ਔਰ ਤਿੱਖੇ ਸਵਾਲ ਕੀਤੇ ਨੇ। ਉਹ ਸਵਾਲ ਕੀਤੇ ਨੇ ਜਿਹੜੇ ਵਾਜਬ ਨੇ, ਜਿਹੜੇ ਬਿਲਕੁਲ ਸਹੀ ਨੇ। ਮੇਰੀ ਬੇਨਤੀ ਆ, ਕਿਸੇ ਵੀ ਪਾਰਟੀ ਦੇ ਚਮਚੇ ਤੇ ਕੜਛੇ ਬਣ ਕੇ ਮੇਰੀ ਗੱਲ ਨਾ ਸੁਣਿਓ। ਵਿਰੋਧੀ ਪਾਰਟੀਆਂ ਵਾਲੇ ਨਜਾਇਜ਼ ਐਵੇਂ ਗਲਤ ਮਲਤ ਨਾ ਬੋਲਿਓ ਤੇ ਜਿਹੜੇ ਸਰਕਾਰ ਵਾਲੀ ਪਾਰਟੀ ਵਾਲੇ ਆ ਉਹ ਨਜਾਇਜ਼ ਐਵੇਂ ਚਿੜਿਓ ਨਾ। ਗੱਲ ਜਾਇਜ਼ ਕਰਨ ਲੱਗੇ ਆ ਜਿਹੜੀ ਬਣਦੀ ਆ ਦਲੀਲ ਨਾਲ, ਤਰਕ ਨਾਲ। ਦੇਖੋ, ਅੱਜ ਐਮਐਲਏ ਦਹੀਆ ਨੂੰ ਲੋਕਾਂ ਨੇ ਫਿਰੋਜ਼ਪੁਰ ਚ ਘੇਰਿਆ। ਕੱਲ ਮੁੱਖ ਮੰਤਰੀ ਭਗਵੰਤ ਮਾਨ ਛਾਜਲੀ ਆਇਆ ਸੀ, ਉੱਥੇ ਲੋਕਾਂ ਨੇ ਮੁੱਖ ਮੰਤਰੀ ਦਾ ਬੜਾ ਤਕੜਾ ਵਿਰੋਧ ਕੀਤਾ। ਨਾਲੇ ਕੱਲ ਮਾਈਸਰ ਖਾਨੇ ਦਾ ਜਿਹੜਾ ਵਿਧਾਇਕ ਆ, ਐਮਐਲਏ ਆ ਸੁਖਵੀਰ ਮਾਈਸਰ ਖਾਨਾ, ਉਹਨੂੰ ਲੋਕਾਂ ਨੇ ਇੱਕ ਪਿੰਡ ਦੇ ਵਿੱਚ ਘੇਰਿਆ, ਤਿੱਖੇ ਸਵਾਲ ਕੀਤੇ। ਔਰ ਉਧਰ ਆਮ ਆਦਮੀ ਪਾਰਟੀ ਦਾ ਇੱਕ ਹੋਰ ਐਮਐਲਏ ਜਿਹੜਾ ਉਹ ਇਧਰਲੇ ਪਾਸੇ ਲੋਕਾਂ ਨੇ ਸ਼ੈਰੀ ਕਲਸੀ, ਉਹਨੂੰ ਰਸਤੇ ਦੇ ਵਿੱਚ ਘੇਰਿਆ। ਹੁਣ ਆਮ ਆਦਮੀ ਪਾਰਟੀ ਇਸ ਹਾਲਤ 'ਚ ਕੀ ਕਰੇ? ਪਹਿਲੀ ਗੱਲ ਤਾਂ ਸਵਾਲ ਹੋ ਕਿਹੜੇ ਰਹੇ ਨੇ? ਵੇਖੋ, ਦੂਜੀਆਂ ਪਾਰਟੀਆਂ ਨੂੰ ਵੋਟਾਂ ਦੇ ਦਿਨਾਂ 'ਚ, ਵੋਟਾਂ ਵਾਲੇ ਮਹੀਨੇ 'ਚ ਲੋਕ ਘੇਰਦੇ ਹੁੰਦੇ ਸੀ, ਪਰ ਆਮ ਆਦਮੀ ਪਾਰਟੀ ਨੂੰ ਵੋਟਾਂ ਤੋਂ ਡੇਢ ਸਾਲ ਪਹਿਲਾਂ ਲੋਕਾਂ ਨੇ ਘੇਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਆਮ ਆਦਮੀ ਪਾਰਟੀ ਕੋਲ ਸੱਚੀਓ ਦੋ ਰਾਹ ਨੇ। ਇੱਕ ਵੀ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਕੇ ਆਉਣ, ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਲੈ ਕੇ ਆਉਣ, ਤੇ ਦੂਜਾ ਉਹਨਾਂ ਕੋਲ ਤਰੀਕਾ ਹੈ ਲਾਠੀ ਨਾਲ, ਪੁਲਿਸ ਨਾਲ, ਧੱਕੇ ਨਾਲ ਤੇ ਦਹਿਸ਼ਤ ਪਾ ਕੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨ।
ਹੁਣ ਫੈਸਲਾ ਆਮ ਆਦਮੀ ਪਾਰਟੀ ਨੇ ਕਰਨਾ ਵੀ ਉਹਨਾਂ ਨੇ ਕਰਨਾ ਕੀ ਆ।
ਹਾਂਜੀ।
ਇਤਿਹਾਸ ਇਹ ਕਹਿੰਦਾ ਹੈ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਲੰਬੇ ਟਾਈਮ ਤੋਂ ਆਪਾਂ ਸੁਣਦੇ ਆਏ ਆ, ਮੰਨੂ ਸਾਡੀ ਦਾਤਰੀ। ਜਦੋਂ ਮੀਰ ਮੰਨੂ ਨੇ ਇੱਥੇ ਵਾਢੀ ਪਾਈ ਸੀ ਨਾ ਸਿੰਘਾਂ ਦੀ, ਵੀ ਇੱਥੇ ਬੋਲਣ ਵਾਲੇ ਤੇ ਸਿੱਖ ਖਤਮ ਕਰਨੇ ਨੇ, ਉਦੋਂ ਇਹ ਗੱਲ ਪ੍ਰਚਲਿਤ ਹੋਈ ਸੀ, ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ-ਜਿਉਂ ਮਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਤਾਂ ਹੁਣ ਆਮ ਆਦਮੀ ਪਾਰਟੀ ਨੂੰ ਇਤਿਹਾਸ ਪੰਜਾਬ ਦਾ ਜ਼ਰੂਰ ਪੜ੍ਹ ਲੈਣਾ ਚਾਹੀਦਾ। ਪੰਜਾਬ ਦੇ ਵਿੱਚ ਜਿਹੜੇ ਵੀ ਕਿਸੇ ਹੁਕਮਰਾਨ ਨੇ, ਹਕੂਮਤ ਨੇ ਲੋਕਾਂ ਨੂੰ ਧੱਕੇ ਨਾਲ ਦਬਾਇਆ, ਉਹ ਆਪ ਖਤਮ ਹੋ ਗਿਆ, ਲੋਕਾਂ ਨੂੰ ਦਬਾ ਨਹੀਂ ਸਕਿਆ। ਆਮ ਆਦਮੀ ਪਾਰਟੀ ਕੋਲੋਂ ਹੁਣ ਸਿੱਧਾ ਸਿੱਧਾ ਇੱਕੋ ਹੀ ਚੰਗਾ ਤੇ ਸਵੱਲੜਾ ਰਾਹ ਵੀ ਉਹ ਜਵਾਬ ਲੈ ਕੇ ਆਵੇ, ਉਹ ਹੱਲ ਲੈ ਕੇ ਆਵੇ। ਦੇਖੋ, ਪਹਿਲੀਆਂ ਪਾਰਟੀਆਂ ਜਿਨ੍ਹਾਂ ਨੇ ਲੋਕਾਂ ਨੂੰ ਧੱਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ, ਉਹ ਲੋਕਾਂ ਨੇ ਹੂੰਝਤੀਆਂ ਨੇ। ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਲੋਕ ਉਹੀ ਪੁੱਛ ਰਹੇ ਨੇ। ਹੁਣ ਆਮ ਆਦਮੀ ਪਾਰਟੀ ਨਾਲ ਜੁੜੇ ਜਿਹੜੇ ਭੈਣਾਂ ਭਰਾ ਨੇ ਜਾਂ ਲੀਡਰ ਨੇ ਜਾਂ ਆਗੂ ਨੇ, ਉਹ ਦੱਸ ਦੇਣ। ਅੱਜ ਕਿਸਾਨ ਇਹ ਪੁੱਛ ਰਹੇ ਨੇ, ਜਿੱਥੇ ਜਿੱਥੇ ਵੀ ਘੇਰਿਆ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ, ਲੋਕਾਂ ਨੇ ਇੱਕ ਸਵਾਲ ਤਾਂ ਇਹ ਕੀਤਾ ਵੀ ਐਂ ਦੱਸੋ, ਸ਼ੰਭੂ ਤੇ ਖਨੌਰੀ ਦੇ ਉੱਪਰ ਰਸਤਾ ਅਸੀਂ ਰੋਕਿਆ ਸੀ ਕਿ ਅੱਗੇ ਬੈਰੀਕੇਡਿੰਗ ਲਾ ਕੇ, ਅੱਗੇ ਕੰਧਾਂ ਕਰਕੇ ਸਾਨੂੰ ਉਲਟਾ ਸਰਕਾਰ ਨੇ ਰੋਕਿਆ ਸੀ? ਤਾਂ ਉੱਥੇ ਸਾਰੇ ਐਮਐਲਏ ਨੂੰ ਇਹ ਕਹਿਣਾ ਪੈ ਰਿਹਾ ਵੀ ਨਹੀਂ ਨਹੀਂ, ਰੋਕਿਆ ਤਾਂ ਸਰਕਾਰ ਨੇ ਸੀ। ਤਾਂ ਫਿਰ ਕਿਸਾਨ ਲੋਕ ਅੱਗੇ ਬੋਲਦੇ ਨੇ ਵੀ ਜੇ ਰੋਕਿਆ ਸਰਕਾਰ ਨੇ ਸੀ ਤਾਂ ਤੁਸੀਂ ਫੜ ਕੇ ਸਾਨੂੰ ਜੇਲ੍ਹਾਂ 'ਚ ਕਿਉਂ ਤੁੰਨਿਆ ਫਿਰ? ਹੁਣ ਦੂਜਾ ਸਵਾਲ ਲੋਕ ਇਹ ਪੁੱਛ ਰਹੇ ਨੇ ਵੀ ਜਦੋਂ ਵੋਟਾਂ ਲੈਣੀਆਂ ਸੀ ਬਾਈ 'ਚ, ਤੁਸੀਂ ਵਾਅਦਾ ਕੀਤਾ ਸੀ ਕਿ ਬਾਈ ਤੇਈ ਫਸਲਾਂ ਤੇ ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਇਹ ਵਾਅਦਾ ਕੱਲੀ ਅਨਮੋਲ ਗਗਨਮਾਨ ਨੇ ਨਹੀਂ ਸੀ ਕੀਤਾ। ਇਹ ਵੀਡੀਓ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਵੀ ਨੇ ਦੋ, ਜਿਨ੍ਹਾਂ 'ਚ ਉਹ ਬੋਲ ਰਹੇ ਨੇ ਵੀ ਤੇਈ ਦੀਆਂ ਤੇਈ ਫਸਲਾਂ ਤੇ ਅਸੀਂ ਐਮਐਸਪੀ ਤੇ ਚੱਕਿਆ ਕਰਾਂਗੇ ਪੰਜਾਬ ਦੀਆਂ, ਸਾਡੀ ਸਰਕਾਰ ਲਿਆਓ। ਤਾਂ ਲੋਕ ਅੱਜ ਇਹ ਪੁੱਛਦੇ ਨੇ, ਉਹ ਵਾਅਦਾ ਕਿੱਧਰ ਗਿਆ? ਅੱਜ ਲੋਕ ਇਹ ਪੁੱਛਦੇ ਨੇ ਕਿ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ ਕਿ ਪੰਚਾਇਤੀ ਜ਼ਮੀਨਾਂ 'ਚੋਂ ਪਲਾਟ ਦੇ ਕੇ ਅਸੀਂ ਤੁਹਾਨੂੰ ਸੌਖੇ ਕਰਾਂਗੇ, ਦਸ ਦਸ ਮਰਲੇ ਦੇ ਪਲਾਟ ਦਿਆਂਗੇ। ਮਜ਼ਦੂਰ ਪੁੱਛਦੇ ਨੇ, ਕਿੱਧਰ ਗਿਆ ਉਹ ਵਾਅਦਾ? ਮਜ਼ਦੂਰਾਂ ਦੀ ਦਿਹਾੜੀ ਵਧਾਉਣ ਤੇ ਉਹਨਾਂ ਦੀ ਜ਼ਿੰਦਗੀ ਨੂੰ ਕੁੱਲੀਆਂ ਰੁਸ਼ਨਾਉਣ ਦੀ ਗੱਲ ਹੋਈ ਸੀ, ਉਹ ਕਿੱਧਰ ਗਈ? ਬੇਰੁਜ਼ਗਾਰ ਪੁੱਛਦੇ ਨੇ, ਸਾਡੇ ਨਾਲ ਵਾਅਦਾ ਹੋਇਆ ਸੀ ਕਿ ਸਾਡੀ ਸਰਕਾਰ ਬਣਾ ਦਿਓ, ਹਰੇ ਪੈਨ ਦੇ ਨਾਲ ਬੇਰੁਜ਼ਗਾਰੀ ਚੱਕ ਦਿਆਂਗੇ, ਸਾਡੇ ਕੋਲ ਐਸੀ ਨੀਤੀ, ਐਸੀ ਪਾਲਿਸੀ ਆ, ਜਿਹੜੇ ਮੁੰਡੇ ਕੁੜੀਆਂ ਦੁਖੀ ਹੋ ਕੇ ਬਾਹਰਲੇ ਦੇਸ਼ਾਂ ਵੱਲ ਜਾਂਦੇ ਨੇ ਉਹ ਨਹੀਂ ਜਾਣਗੇ, ਜਿਹੜੇ ਗਏ ਨੇ ਉਹ ਵਾਪਸ ਆਉਣਗੇ, ਗੋਰੇ ਗੋਰੀਆਂ ਵੀ ਆ ਕੇ ਇੱਥੇ ਕੰਮ ਕਰਨਗੇ।
ਤੇ ਸਵਾਲ ਦਾ ਜਵਾਬ ਲੈ ਕੇ ਆਉਣਾ ਚਾਹੀਦਾ ਸਰਕਾਰ ਨੂੰ ਵੀ ਉਹ ਅਜੇ ਤੱਕ ਹੋਇਆ ਕਿਉਂ ਨਹੀਂ, ਸਾਢੇ ਤਿੰਨ ਸਾਲ ਹੋ ਗਏ ਨੇ। ਔਰਤਾਂ ਨਾਲ ਵਾਅਦਾ ਕੀਤਾ ਸੀ ਹਰ ਮਹੀਨੇ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ। ਹੁਣ ਸਰਕਾਰ ਜੇ ਦੋ ਹੀ ਰਾਹ ਨੇ, ਜਾਂ ਤਾਂ ਜ਼ਬਾਨ ਪੁਲਿਸ ਦੀ ਤਾਕਤ ਨਾਲ ਬੰਦ ਕਰਾਓ ਤੇ ਜਾਂ ਫਿਰ ਉਹਦਾ ਜਵਾਬ ਲਿਆਓ, ਪੁੱਛਦੇ ਨੇ ਲੋਕ। ਹੁਣ ਇਹ ਜਿਹੜੇ ਵਾਅਦੇ ਕੀਤੇ ਸੀ ਉਹ ਅੱਜ ਤੱਕ ਜਿਉਂ ਦੀ ਤਿਉਂ ਕਿਉਂ ਖੜੇ ਨੇ? ਵਾਅਦੇ ਤਾਂ ਬਦਲਾਅ ਦੇ ਸੀ, ਇਨਕਲਾਬ ਦੇ ਸੀ, ਕਾਰਪੋਰੇਟ ਘਰਾਣਿਆਂ ਨੂੰ ਬਾਹਰ ਕੱਢਣ ਦੀਆਂ ਗੱਲਾਂ ਵੀ ਸੀ ਵੋਟਾਂ ਤੋਂ ਪਹਿਲਾਂ। ਤਾਂ ਉਸ ਤੋਂ ਬਾਅਦ ਸੁਣਿਆ ਵੀ ਪੰਜਾਬ ਸਰਕਾਰ ਆਪ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਇੱਥੇ ਆਉਣ ਦੇ ਸੱਦੇ ਦੇ ਰਹੀ ਹੈ। ਬਾਹਰ ਦੇ ਮੁਲਕਾਂ ਦੀਆਂ ਜਿਹੜੀਆਂ ਐਮ ਐਨ ਸੀਜ਼ ਨੇ, ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਬੀ ਐਮ ਡਬਲਯੂ ਤੇ ਦੂਜੀਆਂ, ਉਹਨਾਂ ਨੂੰ ਇੱਥੇ ਆ ਕੇ ਪ੍ਰੋਜੈਕਟ ਲਾਉਣ ਦੇ ਸੱਦੇ ਦਿੱਤੇ ਜਾ ਰਹੇ ਨੇ। ਤਾਂ ਲੋਕਾਂ ਦੇ ਸਵਾਲ ਜਿਹੜੇ ਨੇ, ਉਹਨਾਂ ਸਵਾਲਾਂ ਦੇ ਜਵਾਬ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਣਾ ਚਾਹੀਦਾ ਪਿੰਡਾਂ 'ਚ, ਸ਼ਹਿਰਾਂ 'ਚ। ਜੇ ਇਸ ਰਸਤੇ ਪੈ ਗਏ ਵੀ ਮੂੰਹ ਬੰਦ ਕਰਾਉਣਾ ਡਾਂਗ ਨਾਲ, ਤਾਂ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਆਪਣਾ ਸਫਾਇਆ ਕਰੂਗੀ, ਸਫਾਇਆ ਕਰੂਗੀ, ਕਿਉਂਕਿ ਦੂਜੀਆਂ ਪਾਰਟੀਆਂ ਦਾ ਪੁਰਾਣਾ ਇਤਿਹਾਸ ਆ, ਹਿਸਟਰੀ ਆ। ਭਾਵੇਂ ਅੱਜ ਪੰਜਾਬ 'ਚੋਂ ਫੇਲ ਸਾਬਤ ਹੋਈਆਂ ਪਾਰਟੀਆਂ, ਲੋਕਾਂ ਨੇ ਹੂੰਝ ਕੇ ਪਾਸੇ ਕੀਤਾ ਉਹਨਾਂ ਨੂੰ ਪੰਜਾਬ 'ਚੋਂ। ਜਦੋਂ ਬਾਨਵੇਂ ਜਿਤਾ ਤੇ ਝਾੜੂ ਦੇ, ਤੇ ਫਿਰ ਹੂੰਝਾ ਹੀ ਮਾਰਿਆ ਨਾ ਉਹਨਾਂ ਨੂੰ। ਤੇ ਫਿਰ ਪ੍ਰਦੀਪ ਜੀ, ਅੱਜ ਜੇ ਆਮ ਆਦਮੀ ਪਾਰਟੀ ਕਿਤੇ ਹਕੂਮਤ ਦੇ ਨਸ਼ੇ 'ਚ ਇਹ ਟਪਲਾ ਖਾ ਰਹੀ ਹੈ ਵੀ ਪੁਲਿਸ ਦੀ ਵਰਤੋਂ ਨਾਲ, ਲਾਠੀਆਂ ਦੀ ਵਰਤੋਂ ਨਾਲ ਜ਼ਬਾਨਾਂ ਬੰਦ ਕਰਾ ਦਿਆਂਗੇ, ਐਂ ਧੱਕ ਦਿਆਂਗੇ, ਐਂ ਕਰ ਦਿਆਂਗੇ, ਤਾਂ ਇਹ ਬਹੁਤ ਵੱਡੀ ਇਤਿਹਾਸਕ ਗਲਤੀ ਹੋਊਗੀ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਕੋਲ ਬਹੁਤ ਤੇਜ਼ ਤਰਾਰ ਲੀਡਰ ਨੇ, ਕੇਜਰੀਵਾਲ ਸਾਹਿਬ ਬੜੇ ਤੇਜ਼ ਤਰਾਰ ਨੇ, ਭਗਵੰਤ ਮਾਨ ਸਾਹਿਬ ਬੜੇ ਤੇਜ਼ ਤਰਾਰ ਨੇ, ਅਮਨ ਅਰੋੜਾ ਸਾਹਿਬ, ਕੁਲਦੀਪ ਧਾਲੀਵਾਲ ਬੜੇ ਤੇਜ਼ ਤਰਾਰ ਨੇ, ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਾਰੇ ਬੜੇ ਤੇਜ਼ ਨੇ। ਪਰ ਇੱਥੇ ਵੱਡਾ ਸਵਾਲ ਤੇਜ਼ ਤਰਾਰ ਹੋਣ ਨਾਲ ਹੀ ਜੁੜਿਆ। ਫਿਰ ਇਹਨਾਂ ਤੇਜ਼ ਤਰਾਰ ਲੀਡਰਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਤਰੀਕਾ ਸ਼ੰਭੂ ਤੇ ਖਨੌਰੀ 'ਚ ਵਰਤਿਆ, ਪੰਜ ਤਰੀਕ ਨੂੰ ਚੰਡੀਗੜ੍ਹ ਆ ਰਹੇ ਕਿਸਾਨਾਂ ਤੇ ਵਰਤਿਆ, ਧਰਨਾ ਲਾਉਣ ਵਾਲੇ ਮਜ਼ਦੂਰਾਂ ਤੇ ਵਰਤਦੇ ਨੇ, ਚੌਂਕੇ ਪਿੰਡ ਦੇ ਵਿੱਚ ਆਦਰਸ਼ ਸਕੂਲ ਦਾ ਧਰਨਾ ਲਾ ਕੇ ਬੈਠੀਆਂ ਜਿਹੜੀਆਂ ਟੀਚਰ ਨੇ ਉਹਨਾਂ ਤੇ ਵਰਤਦੇ ਨੇ, ਬੇਰੁਜ਼ਗਾਰਾਂ ਦੇ ਧਰਨਿਆਂ ਤੇ ਜਿਹੜਾ ਲਾਠੀ ਚਾਰਜ ਵਾਲਾ ਤਰੀਕਾ ਵਰਤਿਆ ਜਾ ਰਿਹਾ, ਇਹ ਤਰੀਕੇ ਨੇ ਬੜੀ ਬੁਰੀ ਤਰ੍ਹਾਂ ਮਾਂਜਣਾ ਤੁਹਾਨੂੰ। ਇਹ ਬਹੁਤ ਭੁਲੇਖਾ ਸੁਖਬੀਰ ਬਾਦਲ ਨੂੰ ਵੀ ਸੀ। ਉਹ ਤਾਂ ਗੱਲ ਹੀ ਟੀਚਰ ਚ ਕਰਦਾ ਹੁੰਦਾ ਸੀ। ਉਹ ਕਹਿੰਦਾ ਸੀ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇਹ ਤਾਂ ਕਿਸਾਨ ਹੀ ਹੈ ਨਹੀਂਗੇ। ਅਜੇ ਵੋਟਾਂ 'ਚ ਰਹਿੰਦਾ ਡੇਢ ਪੌਣੇ ਦੋ ਸਾਲ ਬਾਕੀ, ਤੇ ਜੇ ਹੁਣੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਨੂੰ ਲੋਕਾਂ ਨੇ ਐਦਾਂ ਘੇਰਨਾ ਸ਼ੁਰੂ ਕਰਤਾ ਜਿਵੇਂ ਦੋ ਦਿਨਾਂ 'ਚ ਆ ਪੰਜਵਾਂ ਛੇਵਾਂ ਐਮਐਲਏ ਘੇਰਿਆ ਲੋਕਾਂ ਨੇ, ਤਾਂ ਜੇ ਹੁਣੇ ਹੀ ਆਮ ਆਦਮੀ ਪਾਰਟੀ ਨੇ ਇਹਨੂੰ ਸੀਰੀਅਸ ਨਾ ਲਿਆ ਤਾਂ ਆਮ ਆਦਮੀ ਪਾਰਟੀ ਦਾ ਵੋਟਾਂ ਦੇ ਨੇੜੇ ਆ ਕੇ ਬੁਰਾ ਹਾਲ ਪਿੰਡਾਂ ਸ਼ਹਿਰਾਂ 'ਚ ਲੋਕਾਂ ਨੇ ਕਰਨਾ। ਹੁਣ ਆਮ ਆਦਮੀ ਪਾਰਟੀ ਸੀਰੀਅਸ ਲਵੇ ਕਿਵੇਂ?
ਦੋ ਤਰੀਕੇ ਨੇ ਜਿਹੜੇ ਮੈਂ ਬਾਰ-ਬਾਰ ਗੱਲ ਕਰ ਰਿਹਾ। ਇੱਕ ਤਾਂ ਕਿ ਲੋਕਾਂ ਨੂੰ ਪੁਲਿਸ ਦੀ ਮਦਦ ਨਾਲ, ਲੋਕਾਂ ਨੂੰ ਧੱਕੇ ਦੀ ਮਦਦ ਨਾਲ, ਲਾਠੀ ਦੀ ਮਦਦ ਨਾਲ, ਲਾਠੀ ਚਾਰਜਾਂ ਦੀ ਮਦਦ ਨਾਲ ਦਬਾਉਣਾ। ਇੱਕ ਲੋਕਾਂ ਦੇ ਮਸਲਿਆਂ ਦਾ ਹੱਲ ਲੈ ਕੇ ਜਾਣਾ, ਲੋਕਾਂ ਦੇ ਸਵਾਲਾਂ ਦੇ ਸਹੀ ਤੇ ਪੂਰੇ ਜਵਾਬ ਲੈ ਕੇ ਜਾਣਾ। ਵੇਖੋ, ਜੇ ਤਾਂ ਆਮ ਆਦਮੀ ਪਾਰਟੀ ਦੂਜੇ ਰਾਹ ਤੁਰ ਪਈ ਵੀ ਅਸੀਂ ਪੁਲਿਸ ਦੀ ਮਦਦ ਨਾਲ, ਅਸੀਂ ਸ਼ਕਤੀ ਨਾਲ ਇਹਨਾਂ ਇਹਨਾਂ ਨੂੰ ਦਬਾ ਦਿਆਂਗੇ, ਭਜਾ ਦਿਆਂਗੇ, ਫਿਰ ਤਾਂ ਦੂਜੀਆਂ ਪਾਰਟੀਆਂ ਨੂੰ ਦੋ ਹਜ਼ਾਰ ਸਤਾਈ ਚ ਜਿੱਤਣ ਲਈ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਪੈਣੀ। ਫਿਰ ਤਾਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਉਂਝ ਹੀ ਜਿਤਾ ਦੇਣਾ। ਦੇਖੋ, ਆਮ ਆਦਮੀ ਪਾਰਟੀ ਨੇ ਲੋਕਾਂ ਦੀਆਂ ਉਮੀਦਾਂ ਬਣਾਈਆਂ ਸੀ ਬਹੁਤ ਵੱਡੀਆਂ, ਸੁਪਨੇ ਬਣਾਏ ਸੀ ਬਹੁਤ ਵੱਡੇ, ਬਦਲਾਅ, ਕ੍ਰਾਂਤੀ, ਐਦੂੰ ਥੱਲੇ ਤਾਂ ਗੱਲ ਹੀ ਕੋਈ ਨਹੀਂ ਸੀ। ਤੇ ਹੁਣ ਜਦੋਂ ਉਹਨਾਂ ਲੋਕਾਂ ਨੂੰ ਉਹ ਚੀਜ਼ਾਂ ਦਿਖਦੀਆਂ ਨਹੀਂ ਪਈਆਂ, ਹੁਣ ਜਦੋਂ ਲੋਕਾਂ ਨੂੰ ਇਹ ਦਿਖ ਰਿਹਾ ਕਿ ਜਿਹੜੇ ਵਾਅਦੇ ਕੀਤੇ ਸੀ ਉਹ ਰਹਿ ਗਏ ਉਵੇਂ, ਤਾਂ ਫਿਰ ਲੋਕ ਸਵਾਲ ਤਾਂ ਕਰਨਗੇ। ਹੁਣ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਲੋਕਾਂ ਨੂੰ ਕਿਹਾ ਸੀ, ਸਾਡੇ ਰਾਜ 'ਚ ਨਾ ਕੋਈ ਲਾਠੀ ਚਾਰਜ ਹੋਊਗਾ, ਨਾ ਕੋਈ ਧਰਨੇ ਲੱਗਣ ਦਿਆਂਗੇ, ਅਸੀਂ ਧਰਨੇ ਲੱਗਣ ਤੋਂ ਪਹਿਲਾਂ ਮਸਲੇ ਹੱਲ ਕਰਿਆ ਕਰਾਂਗੇ, ਪੰਜ ਮਿੰਟ 'ਚ ਐਮਐਸਪੀ, ਬੇਰੁਜ਼ਗਾਰੀ ਖਤਮ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ। ਤਾਂ ਫਿਰ ਹੁਣ ਜਦੋਂ ਉਹ ਚੀਜ਼ਾਂ ਅਜੇ ਲੋਕਾਂ ਨੂੰ ਦਿਖਦੀਆਂ ਨਹੀਂ, ਉਹ ਸਵਾਲਾਂ ਦੇ ਰੂਪ 'ਚ ਸਾਹਮਣੇ ਆਉਣਗੀਆਂ ਹੀ ਆਉਣਗੀਆਂ। ਹੁਣ ਆਮ ਆਦਮੀ ਪਾਰਟੀ ਨੇ ਇੱਥੇ ਬੁਖਲਾ ਕੇ ਲੋਕਾਂ ਨੂੰ ਪੁਲਿਸ ਦੀ ਮਦਦ ਨਾਲ ਦਬਾਉਣਾ ਹੈ ਕਿ ਜਾਂ ਫਿਰ ਕੁਝ ਕਰਕੇ ਦਿਖਾਉਣਾ ਹੈ, ਇਹ ਆਮ ਆਦਮੀ ਪਾਰਟੀ ਦੀ ਸੂਝ-ਬੂਝ ਨੇ ਤੈਅ ਕਰਨਾ। ਮੈਂ ਫਿਰ ਕਹੂੰਗਾ, ਆਮ ਆਦਮੀ ਪਾਰਟੀ ਜੇ ਦੂਜੇ ਰਾਹ ਤੁਰ ਪਈ ਦਬਾਉਣ ਵਾਲੇ, ਤਾਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਜਿੱਤਣ ਲਈ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਪੈਣੀ। ਆਮ ਆਦਮੀ ਪਾਰਟੀ ਨੇ ਹੀ ਜਿਤਾ ਦੇਣਾ। ਬਹੁਤ ਮਿਹਰਬਾਨੀ।